ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਚਲੋ ਜੀ, ਆਪਣੇ ਨਾ ਵਾਲ ਪੇਪਰ ਦਾ ਕੰਮ ਚੱਲ ਰਿਹਾ ਹੈ ਕਾਫੀ ਦਿਨਾਂ ਤੋਂ, ਤੇ ਦੋ ਰੂਮ ਦੇ ਵਿੱਚ ਤਾਂ ਵਾਲ ਪੇਪਰ ਲੱਗ ਗਿਆ ਤੇ ਬਾਥਰੂਮ ਦੇ ਵਿੱਚ ਵੀ ਲੱਗ ਗਿਆ, ਤੇ ਹੁਣ ਵਾਰੀ ਆ ਗਈ ਰਸੋਈ ਦੀ। ਤੇ ਅਸੀਂ ਹੁਣ ਰੋਟੀ ਖਾ ਕੇ ਹਟੇ ਆ, ਤੇ ਹੁਣ ਇਹਨੂੰ ਕਹਿੰਦੇ ਵੀ ਖਾਲੀ ਕਰ ਦਿਓ। ਦੇਖੋ ਜੀ, ਸਾਡੀ ਰਸੋਈ ਦੀ ਨਾ ਆਹ ਹਾਲਤ ਹੋਈ ਪਈ ਹੈ, ਕੰਧਾਂ ਵੀ ਆਪਾਂ ਤੁਹਾਨੂੰ ਦਿਖਾਣੇ ਆ, ਬਹੁਤ ਜ਼ਿਆਦਾ ਖਰਾਬ ਹੋਈਆਂ ਪਈਆਂ ਨੇ। ਤੇ ਹੁਣ ਅਸੀਂ ਨਾ ਰਸੋਈ ਦੇ ਵਿੱਚੋਂ ਭਾਂਡੇ ਲੱਗੇ ਆ ਕੱਢਣ, ਉਹ ਕਹਿੰਦੇ ਵੀ ਖਾਲੀ ਕਰ ਦਿਓ, ਫਿਰ ਇੱਥੇ ਫਿਰ ਪੂਰਾ ਗਾਹ ਪੈਂਦਾ, ਘੋੜੀਆਂ ਵਗੈਰੀਆਂ ਵੀ ਰੱਖਣੀਆਂ। ਆ ਜਾ ਵੀ ਫਟਾਫਟ ਕੰਮ ਕਰੀਏ, ਆ ਜਾ, ਇੰਨਾ ਟਾਈਮ ਨਹੀਂ ਹੈਗਾ। ਉਰੇ ਰੱਖ ਟੋਕਰੀ। ਹੁਣ ਆਏ ਨਾ ਇੰਨੇ ਵਧੀਆ ਮਾਂਜੇ ਹੋਏ ਨਾ, ਬਾਹਰ ਚੱਕ, ਹੱਥਾਂ ਨੂੰ ਮਹਿੰਦੀ ਲੱਗੀ ਹੋਈ ਆ। ਦੇਖ ਲਾ, ਮੈਂ ਸਵੇਰੇ ਸਵੇਰੇ ਕਿਹੜਾ ਲਾ ਵੀ ਆਈ ਖੰਨੇ ਦਾ।
झुमका लगी।
ਹਾਂ, ਚੱਲ ਖੰਨੇ ਜਾ ਕੇ ਆਏ ਨਾ ਭਾਈ, ਮਿੰਟਾਂ ਲੱਗ ਗਿਆ ਸਾਡੀਆਂ ਕਰਨ। ਕਹਿੰਦਾ ਤੁਸੀਂ ਸਾਤੇ ਲੈ ਲਓ ਆਹ ਜਿਹੜਾ ਵਾਲਪੇਪਰ ਦਾ ਸਮਾਨ।
हम्म। हाँ।
ਰੇਖਾ, ਦੇਖਣ ਨੂੰ ਨਾ ਬਿਲਕੁਲ ਵੀ ਨਾ ਵਧੀਆ ਲੱਗੇ, ਨਾ ਉਹਦਾ ਕਲਰ ਨਾ ਕੁਛ। ਮੈਂ ਕਿਹਾ ਇਹਦੇ ਨਾਲ ਤਾਂ ਅਸੀਂ ਮਲੇਰਕੋਟਲੇ ਤੇ ਜਾਵਾਂਗੇ ਦੁਬਾਰੇ ਜਾ ਕੇ। ਹੈਂ ਭਾਈ, ਮਿੰਟਾਂ ਕਰੇ, ਕਹਿੰਦਾ ਵੀ ਲੈ ਲਓ ਘੱਟ ਵੱਧ ਕਰਕੇ। ਮੈਂ ਕਿਹਾ ਵੀ ਨਾ, ਸ਼ਾਈਨਿੰਗ ਹੀ ਨਹੀਂ ਹੈਗੀ। ਰਸੋਈ ਦੀ ਹਾਲਤ ਤਾਂ ਬਹੁਤ ਜ਼ਿਆਦਾ ਖਰਾਬ ਹੋਈ ਪਈ। ਉਹ ਵੀ ਰੱਖ ਪਲੇਟਾਂ ਫਟਾਫਟ। ਚਲੋ ਜੀ, ਅੱਜ ਅਸੀਂ ਨਾ ਸਾਢੇ ਚਾਰ ਵਜੇ ਦੇ ਉੱਠੇ ਹੋਏ ਆ। ਸਵੇਰੇ ਉੱਠ ਕੇ ਸੋਫਿਆਂ ਨੂੰ ਖਿੱਚ, ਕਦੇ ਇੱਧਰ ਆਹ ਸਮਾਨ ਚੱਕੋ, ਬਹੁਤ ਬੁਰਾ ਹਾਲ ਹੋ ਗਿਆ। ਮੈਂ ਸਾਢੇ ਨੌ ਵਜੇ ਚਾਹ ਦਾ ਕੱਪ ਪੀਤਾ ਹੈ ਤੇ ਫਿਰ ਮੇਰਾ ਸਿਰ ਲੱਗ ਗਿਆ ਦੁਖਣ। ਰੇਖਾ ਕਹਿੰਦੀ, ਦੀਦੀ, ਕਹਿੰਦੀ ਤੁਸੀਂ ਇੱਕ ਵਾਰ ਚਾਹ ਪੀ ਲਓ ਵੀ ਸ਼ਾਮ ਤੱਕ ਇਸ ਤਰ੍ਹਾਂ ਹੀ ਕੰਮ ਚੱਲਣਾ ਹੈ। ਚਲੋ ਜੀ, ਆਪਾਂ ਤੁਹਾਨੂੰ ਡਰਾਇੰਗ ਰੂਮ ਦਾ ਵੀ ਹਾਲ ਦਿਖਾਉਂਦੇ ਹਾਂ, ਕਿਆ ਹਾਲ ਹੋਇਆ ਪਿਆ ਸਾਡੇ ਘਰ ਦਾ। ਦੁੱਧ ਵਾਲੀ ਬਾਲਟੀ ਵੀ ਚੱਕ ਲਿਆ, ਸਬਜ਼ੀ ਵਾਲਾ ਪਤੀਲਾ ਵੀ ਚੱਕ ਲਿਆ। ਲੈ ਬਾਈ, ਇਹਨੂੰ ਬਾਹਰ ਭਾਂਡਾ। ਦੇਖੋ ਜੀ, ਇਹ ਰੇਖਾ ਦਾ ਹਸਬੈਂਡ ਹੈ, ਇਹ ਸਾਡੀ ਹੈਲਪ ਹੈਲਪ ਬਹੁਤ ਕਰਾਉਂਦਾ ਵਿਚਾਰਾ।
और नहीं, पतीला गिरेगा, वो पतीला गिर जाएगा।
ਨਹੀਂ ਗਿਰਦਾ ਪਤੀਲਾ। ਕੀ ਗੱਲਾਂ ਕਰਦੇ ਆ?
मैंने खटिया पर रख दिया, खटिया पर धुआ नहीं।
ਇਹ ਐਂ ਕਰ, ਮੇਰੀ ਗੱਲ ਸੁਣ, ਇਹ ਰੇਖਾ, ਇਹ ਰੇਖਾ, ਉਹਦੇ ਪਰ ਚੜ ਕੇ ਨਾ ਪਲੱਗ ਕੱਢ ਦੇ ਇੱਕ ਵਾਰੀ, ਆ ਜਾ।
हम्म।
ਕੂਲਰ ਵਾਲਾ ਪਲੱਗ ਕੱਢ ਦੇ ਉੱਪਰ ਚੜ ਕੇ। ਇਹ ਆ ਕੂਲਰ ਨੂੰ। ਔਰ ਇਸਕੇ ਬੋਰਡ ਜਿਹੜੇ ਆ ਪੀਪੇ ਪਏ ਨੇ ਉੱਪਰ, ਇਹ ਵੀ ਕੱਢ ਦੇ ਸਾਰੇ। ਪੀਪੇ ਪੀਪੇ ਤਾਂ ਚੱਕ ਕੇ ਲੈ ਗਿਆ।
इसकी बोर्ड
ਆਹ ਕੀ ਛਾਨਣੀ ਜੀ ਪਈ ਆ? ਹੋਰ ਕੀ ਸਮਾਨ ਹੈ?
ਐਕਣੇ ਪਾ ਦੇਣੀ ਆ ਮੈਂ, ਐ ਕਰਦੀ ਆ।
जुलूस ना बना।
ਆਈਆ।
ਤੂੰ ਆਹ ਪਰਦਾ ਖੋਲ ਦੇ ਫਟਾਫਟ ਉੱਪਰ ਜਾ ਕੇ।
ਦੇਖੋ ਜੀ, ਬਹੁਤ ਭੱਜ ਨੱਠ ਰਹਿੰਦੀ ਆ, ਕੰਮ ਕਰ ਲਓ, ਆਹ ਕਰ ਲਓ। ਰੋਟੀ ਵੀ ਅੱਜ ਨੱਠ ਭੱਜ ਕੇ ਹੀ ਖਾਧੀ ਆ ਬਸ। ਇਹਨਾਂ ਸਾਰਿਆਂ ਨੂੰ ਨਾ ਇੱਕ ਜਗ੍ਹਾ ਇਕੱਠੇ ਕਰ ਲਓ ਬਸ। ਜਿਹੜਾ ਆਹ ਸਮਾਨ ਆ, ਇਹਨਾਂ ਨੂੰ ਇੱਥੇ ਰੱਖ ਦੇ ਕਿੰਨੂਆਂ ਦੇ ਬੂਟੇ ਕੋਲ। ਸ਼ਾਮ ਨੂੰ ਇਹਨਾਂ ਨੂੰ ਕਰ ਨੂੰ ਹੇਠਾਂ ਉਤਰੀ ਤੇ ਤੇਲ ਚੋਵਾਂ।
ना ना,
ਛੇਤੀ ਕਰ, ਕੰਮ ਦਾ ਟਾਈਮ ਹੈ।
अब बताते रहिए, हम सुनते रहेंगे।
ਮੈਂ ਤਾਂ ਬਥੇਰਾ ਬਤਾਤੀ ਹੂੰ। ਆ ਪਤੀਲੇ ਆ ਲੈ ਜਾ ਫੜ, ਪਤੀਲੇ ਨੂੰ ਮਾਂਜ ਬਾਹਰ ਜਾ ਕੇ ਦੁੱਧ।
ਖੋਲ ਕੇ ਦੇ। ਖੁੱਲੇ ਹੱਥ ਪਾ ਲੈਣੇ ਬਾਹਰ ਨੂੰ। ਖੁੱਲੇ ਸੇ।
ਚਲੋ ਜੀ, ਇੱਧਰ ਸਾਡੀ ਚਾਚੀ ਜੀ ਨਾ ਚੁੱਲ੍ਹੇ ਬਣਾਉਣ ਵਾਸਤੇ ਅਸੀਂ ਬੁਲਾਏ ਆ ਤੇ ਬਹੁਤ ਵਧੀਆ ਚੁੱਲ੍ਹੇ ਪਾਉਂਦੇ ਨੇ ਤੇ ਰੂਹ ਖੁਸ਼ ਹੋ ਜਾਂਦੀ ਆ। ਇਹ ਹੁਣ ਪਹਿਲਾਂ ਆਪਾਂ ਬਣਾਵਾਂਗੇ ਚੁਰ, ਇੱਕ ਬਣਾਵਾਂਗੇ ਨਾਲ ਚੁੱਲ੍ਹਾ, ਜਿਵੇਂ ਸਬਜ਼ੀ ਸੁਬਜੀ ਬਣਾਉਂਦੇ ਹੁੰਦੇ ਆ ਨਾ। ਹੁਣ ਮੂਹਰੇ ਸਿਆਲ ਆਉਂਦਾ ਨਾ, ਦੋ ਚੁੱਲ੍ਹਿਆਂ ਬਿਨਾਂ ਸਰਦਾ ਨਹੀਂ ਹੈਗਾ।
हो गया बस।
ਚਲੋ ਜੀ, ਇਹ ਆਪਾਂ ਚੁੱਲ੍ਹੇ ਬਣਾਵਾਂਗੇ ਟਾਇਲ ਇੱਟ ਵਿੱਚ। ਇਹ ਬਹੁਤ ਜ਼ਿਆਦਾ ਮਜ਼ਬੂਤ ਹੁੰਦੇ ਆ, ਇਹ ਕਾਫੀ ਟਾਈਮ ਤੱਕ ਨਾ ਚੱਲੀ ਜਾਂਦੇ ਆ ਤੇ ਟੁੱਟਦੇ ਨਹੀਂ ਹੈਗੇ। ਜਿਹੜਾ ਚਾਚੀ, ਚੁੱਲ੍ਹੇ ਬਣਾਉਣ ਦੀ ਵੀ ਇੱਕ ਕਲਾ ਹੀ ਹੈ। ਚਲੋ ਜੀ, ਇੱਧਰ ਦੀਵਾਲੀ ਦੀਆਂ ਸਫਾਈਆਂ ਹੋ ਰਹੀਆਂ ਨੇ ਤੇ ਪਰਦੇ ਆਪਾਂ ਨੇ ਧੋ ਕੇ ਸੁੱਕਣੇ ਪਾ ਦਿੱਤੇ ਨੇ ਤੇ ਫਿਰ ਪਰਦੇ ਧੋਂਦਿਆਂ ਨੂੰ ਨਾ ਫਿਰ ਲੱਗ ਗਈ ਆ ਭੁੱਖ। ਫਿਰ ਅਸੀਂ ਮੰਗਾਏ ਆ ਸਮੋਸੇ ਤੇ ਇੱਧਰ ਸਮੋਸੇ ਖਾ ਹੋ ਰਹੇ ਨੇ ਤੇ ਇੱਕ ਪਾਸੇ ਚਾਚੀ ਜੀ ਹੋਣੀ ਆਏ ਹੋਏ ਨੇ ਚੁੱਲ੍ਹੇ ਬਣਾਉਣ ਵਾਸਤੇ ਤੇ ਉੱਧਰ ਚੁੱਲ੍ਹੇ ਵੀ ਪਾ ਰਹੇ ਨੇ ਚਾਚੀ ਜੀ ਹੋਣੀ ਤੇ ਇੱਧਰ ਆਪਣੇ ਕੱਪੜਿਆਂ ਦੀ ਲੱਗੀ ਹੋਈ ਆ ਮਸ਼ੀਨ ਤੇ ਹੈਗੇ ਨੇ ਸਾਡੇ ਚਾਚੀ ਜੀ ਹੋਣੀ, ਬਹੁਤ ਪੁਰਾਣੇ ਚਾਚੀ ਜੀ ਹੋਣੀ ਨੇ।
ਬਹੁਤ ਪੁਰਾਣੇ।
ਦੇਖੋ ਜੀ, ਇਹ ਚੁੱਲ੍ਹੇ ਬਹੁਤ ਵਧੀਆ ਬਣਾਉਂਦੇ, ਇੱਕ ਵਾਰ ਤੁਹਾਨੂੰ ਆਪਾਂ ਨਾ ਦਿਖ- ਚਲੋ ਜੀ, ਇੱਧਰ ਚੁੱਲ੍ਹੇ ਨਾ ਇਸ ਤਰ੍ਹਾਂ ਨਾ ਉੱਪਰ ਮਿੱਟੀ ਲਾ ਕੇ ਨਾ ਰੱਖ ਦਿੱਤੇ ਨੇ। ਕਹਿੰਦੇ ਵੀ ਕੱਲ੍ਹ ਤੱਕ ਨਾ ਥੋੜ੍ਹੇ ਜਿਹੇ ਪੱਕ ਜਾਣਗੇ, ਫਿਰ ਇਹਨਾਂ ਨੂੰ ਪਿੱਛੇ ਕਰਕੇ ਨਾ ਫਿਰ ਫਿੱਟ ਕਰਾਂਗੇ। ਨਾਲੇ ਇਹਨੂੰ ਉੱਪਰ ਤੇ ਨਾ ਹੋਰ ਲੰਬੇ ਚੌੜੇ ਜਿਵੇਂ ਵੀ ਕਰਨੇ ਆ ਨਾ, ਕੱਲ੍ਹ ਨੂੰ ਸੈੱਟ ਹੋਣਗੇ।
देखिए, सुबह का पाँच बजे का अभी हमको खाने के लिए मिले हैं। दीदी पूछा भी नहीं है, बाद में समोसा लेकर दे रहा है कि खा लो, भूख लगे।
ਇਹੋ ਜਿਹਾ ਤਾਂ ਦੀਦੀ ਦਾ ਦਿਲ ਹੀ ਨਹੀਂ ਹੈਗਾ।
ਐਨੀ ਤੇਰੀ ਸੇਵਾ ਕਰਦੀ ਹੈ।
ਰੋਜ਼ ਤੂੰ ਆਸ ਨੂੰ ਸਮੋਸੇ ਖਾਨੀ ਹੈ, ਚਾਹ ਦਾ ਗਲਾਸ ਤੇਰੇ ਕੋਲ ਭਰਿਆ ਪਿਆ ਤੇ ਇੱਧਰ ਵੇ ਸਾਡੀ ਚਾਚੀ ਜੀ ਵੀ ਸਮੋਸੇ ਖਾ ਰਹੇ ਨੇ।
नहीं, मेरा दीदी दीदी अच्छा है, दीदी रोज
ਇਹ ਕਹਿੰਦੀ ਆ ਨਾ ਵੀ ਹੈ।
दीदी दीदी सुबह से कितना बार पूछा हमको?
ਦੇਖੋ ਚਾਚੀ, ਪਹਿਲਾਂ ਤਾਂ ਇਹਨੇ ਰੋਟੀ ਖਾਧੀ ਹੈ ਨਾ, ਚਾਹ ਪੀਤੀ ਸਵੇਰੇ, ਫੇਰ ਇਹਨੇ ਆਪਣੇ ਚੱਲ ਜਿਹੜਾ ਖਾਂਦੀ ਹੈ ਚੌਲ ਚੂਲ ਉਹ ਖਾਧੇ ਆ ਤੇ ਆ ਕੇ ਦਿੱਤੇ ਆ। ਕੱਲ ਵੀ ਸਮੋਸੇ ਖਿਲਾਏ ਆ, ਪਰਸੋਂ ਵੀ ਖਿਲਾਏ ਆ। ਖਾਂਦੀ ਪੀਂਦੀ ਲੱਤਾਂ ਮਾਰਦੀ ਆ।
हम लगता नहीं मारा, हम मजाक किए।
ਇਹ ਭੈਣ ਭਾਈ ਤਾਂ ਐਵੇਂ ਸਮਝਣਗੇ ਵੀ ਕੰਮ ਕਰਾਉਂਦੇ, ਇਹਨੂੰ ਰੋਟੀ ਪਾਣੀ ਦਿੰਦੇ ਨਹੀਂ ਹੈਗੇ।
नहीं।
ਹਾਂ
ਖਾਣ ਪੀਣ ਦੀ ਕਮੀ ਨਹੀਂ ਹੈਗੀ, ਚੱਲ ਹੁਣ ਤਾਂ ਗੱਲ ਸਰਦੀ ਸੀ।
ਹਾਂ,
देख लीजिए, आपको खाना होगा तो आके खा लीजिए। <laughs>
ਮੈਂ ਕੱਲ ਹੀ ਚੱਟਤੀ, ਧੋ ਕੇ ਪੀ ਲੈ ਮਾਂਜਾ ਵੀ।
पीना ही पड़ेगा।
ਹਾਂ।
और तीखी वाला चटनी है ना। है।
ਅੱਜ ਸ਼ਾਮ ਤੱਕ ਨਾ ਇੱਕਣਾ ਹੀ ਬਸ ਰੌਣਕ ਲਾ ਕੇ ਰੱਖਦੀ ਆ।
ਨਹੀਂ, ਵਧੀਆ ਚੱਲ ਗਿਆ, ਨਾਲ ਇਹਦਾ ਜੀ ਲੱਗਿਆ ਹੋਇਆ।
ਹੂੰ।
इसमें क्या है, हंसी मजाक, अपना टाइम पास हो रहा है, काम भी हो रहा है, टाइम पास भी।
ਪਰ ਮਰ ਜੂਗੀ, ਪਰ ਮੇਰਾ ਖਹਿੜਾ ਨਹੀਂ ਛੱਡਦੀ ਇਹ।
ਹਾਂ, ਨਾਲੇ ਕਾਹਨੂੰ ਚੱਲ। ਕੋਈ ਦਵਾਈ ਦੂਈ ਲਈ ਇਹਨੂੰ ਕਿਤੇ?
ਨਾ, ਦਵਾਈ ਤਾਂ ਇਹਨੇ ਬਥੇਰੀ ਖਾਧੀ ਹੈ।
ਹਾਂ, ਇਹ ਨਹੀਂ ਹੁੰਦਾ ਵੈਸੇ ਬਹੁਤ ਪੈਸਾ ਲੱਗਦਾ ਦਵਾਈ ਆਪਣਾ ਤਾਂ।
ਹੂੰ।
ए नहीं, हम इसी तरह ही दिखा रहे हैं हॉस्पिटल में। तेरा कोई भरोसा नहीं।
ਚਟਨੀ ਜਿੰਨੀ ਮਰਜ਼ੀ ਖਾਧੀ ਨਾ, ਹੋਰ ਪੋਟੀਆਂ ਹੋ ਜਾਂਦੀਆਂ।
ਇਹ ਇਹ ਉਹਨਾਂ ਦੀ ਭਾਬੀ ਹੈ।
किसके?
ਇਹ ਬੰਦਿਆਂ ਦੀ ਨਾਮ ਨਹੀਂ ਲੈਣਾ ਹੈਗਾ ਉਹਨਾਂ ਦਾ।
सारे के की एक की?
ਆਹ ਤਾਂ ਸੰਸਾਰ ਦੀ ਹੋਇਆ।
हम्म।
ਹੂੰ। ਚੱਲੀ ਹੁਣ।
बस गए।
ਹੋਰ ਨਾ ਘਰੇ ਨਹੀਂ ਦੱਸ ਤੇ।
के लिए।
ਨਾ। ਤੇ ਚੰਗਾ ਬਾਏ।
ਬਾਏ। ਤੂੰ ਵੀ ਜਾਏ ਚਾਚੀ ਨਾਲ।
फिर इधर भी तो अभी करना है।
ਫਿਰ
और चाची से चाक हो गई नहीं क्योंकि बात हाथ थोड़ी सी ये है।
ਮੇਰੇ ਚੱਕ ਨਹੀਂ ਹੋਣਾ ਨਾ।
ਫੋਟੋ ਛੱਡਿਆ ਹੋਗਾ ਕੱਲ,
ਹਾਂ।
ਨਵਾਂ ਹੀ ਪਿਆ ਮੈਂ। ਦੇਖੋ ਜੀ, ਬਹੁਤ ਜ਼ਿਆਦਾ ਖਲਾਰਾ ਖਿੜਿਆ ਪਿਆ ਏ। ਕਿਤੇ ਭਾਂਡੇ ਪਏ ਨੇ, ਕਿਤੇ ਕੱਪੜੇ ਪਏ ਨੇ, ਇਸ ਤਰ੍ਹਾਂ ਕਿਤੇ ਚਾਦਰਾਂ ਪਈਆਂ ਨੇ। ਬਹੁਤ ਜ਼ਿਆਦਾ ਬੁਰਾ ਹਾਲ ਹੈ। ਹੁਣ ਥੋੜ੍ਹੀ ਜਿਹੀ ਲੋਬੀ ਸਵਾਰੀ ਹੈ। ਦੇਖੋ ਜੀ, ਇੱਧਰ ਆਪਣੇ ਵਾਲ ਪੇਪਰ ਦਾ ਕੰਮ ਚੱਲ ਰਿਹਾ ਹੈ ਤੇ ਆਹ ਕਮਰੇ ਦੇ ਵਿੱਚ ਵਾਲ ਪੇਪਰ ਲੱਗ ਗਿਆ ਏ ਤੇ ਪਰਦੇ ਪੁਰਦੇ ਅੱਜ ਅਸੀਂ ਧੋ ਕੇ ਨਾ ਸੁੱਕਣੇ ਪਾ ਦਿੱਤੇ। ਤੇ ਦੇਖੋ, ਬਹੁਤ ਵਧੀਆ ਡਿਜ਼ਾਈਨ ਆ, ਵਾਈਟ ਰੰਗ ਦਾ ਹੀ ਆ। ਤੇ ਅਸੀਂ ਨਾ ਉੱਪਰ ਲੈਂਪ ਨੂੰ ਸਾਫ਼ ਕਰਕੇ ਨਾ ਰੱਖ ਦਿੱਤੇ ਆ ਤੇ ਇੱਧਰ ਸ਼ੀਸ਼ਾ ਵਗੈਰਾ ਵੀ ਰੱਖ ਦਿੱਤਾ ਹੈ। ਹਲੇ ਕੰਮ ਰਹਿੰਦਾ ਬਹੁਤ ਜ਼ਿਆਦੇ ਆ।
ਤੇ ਇੱਧਰ ਰਸੋਈ ਦੇ ਵਿੱਚ ਵੀ ਆਪਾਂ ਨੇ ਨਾ ਵਾਲਪੇਪਰ ਲਵਾਇਆ ਏ ਤੇ ਰਸੋਈ ਦੀ ਨਾ ਬਹੁਤ ਵਧੀਆ ਸਫਾਈ ਹੋ ਗਈ ਹੈ। ਹਲੇ ਪਰਦੇ ਪੁਰਦੇ ਹਲੇ ਕੱਲ੍ਹ ਨੂੰ ਕੁਛ ਧੋਤੇ ਆ, ਕੁਛ ਅੱਜ ਧੋਤੇ ਆ, ਫੇਰ ਸੈਟਿੰਗ ਜੀ ਕਰੂੰਗੇ। ਦੇਖੋ ਜੀ, ਇਸ ਤਰ੍ਹਾਂ ਦਾ ਲੱਗਦਾ ਇਹ। ਜੇ ਆਪਾਂ ਵਾਈਟ ਰੰਗ ਬਹੁਤਾ ਕਰਾਉਂਦੇ ਆ ਨਾ ਰਸੋਈ ਦੇ ਵਿੱਚ, ਫਿਰ ਹੱਥ ਹੁੱਥ ਲੱਗ ਜਾਂਦੇ ਕਈ ਵਾਰ ਹਲਦੀ ਹੁਲਦੀ ਵਾਲੇ, ਫਿਰ ਉੱਥੇ ਨਿਸ਼ਾਨ ਪੈ ਜਾਂਦਾ ਏ। ਦੇਖੋ, ਹੁਣ ਤਾਂ ਇੰਨਾ ਜ਼ਿਆਦਾ ਸਫਾਈ ਹੋ ਗਈ ਨਾ ਵਾਲਪੇਪਰ ਲਾ ਕੇ, ਦੇਖੋ ਕਿੰਨਾ ਵਧੀਆ ਲੱਗਦਾ ਹੈ। ਤੇ ਇੱਧਰ ਡਰਾਇੰਗ ਦਾ ਰੂਮ ਦਾ ਵੀ ਨਾ ਬਹੁਤ ਬੁਰਾ ਹਾਲ ਹੋਇਆ ਪਿਆ। ਦੇਖੋ, ਕਿਤੇ ਪਰਦੇ ਖੋਲ ਕੇ ਸਿੱਟ ਦਿੱਤੇ ਨੇ, ਫੁੱਲ ਫਲੇਰ ਇਸ ਤਰ੍ਹਾਂ ਹੀ। ਦੇਖੋ, ਜਿਹੜੀ ਇਹ ਕੰਧ ਆ ਨਾ, ਇਹ ਇਹਦੇ ਪਰ ਤਾਂ ਲੱਗੀ ਹੋਈ ਤੀ ਆਪਣੇ ਪੀਵੀਸੀ। ਦੇਖੋ ਜੀ, ਇਹ ਕੰਧ ਆਪਾਂ ਨੇ ਨਾ ਉਹਦੇ ਨਾਲ ਕਿਆ ਕਹਿੰਦੇ ਹੁੰਦੇ ਆ, ਵਾਲਪੇਪਰ ਨਾਲ ਤਿਆਰ ਕਰੀ ਆ। ਤੇ ਦੇਖੋ, ਬਹੁਤ ਵਧੀਆ ਕਲੀਆਂ ਜਿਹੀਆਂ ਹੈਗੀਆਂ ਇਸ ਤਰ੍ਹਾਂ ਤੇ ਇਹ ਡਿਜ਼ਾਈਨ ਹੈ। ਦੇਖੋ, ਬਹੁਤ ਸੋਹਣਾ ਲੱਗਦਾ ਏ। ਦੇਖੋ ਜੀ, ਸਫਾਈ ਹੋ ਜਾਂਦੀ ਹੈ। ਤੇ ਅੱਜ ਸ਼ੀਸ਼ੇ ਵਗੈਰੇ ਸਾਰੇ ਤਾਰ ਗਏ ਤੇ ਭਾਈ ਉਹ ਕਹਿੰਦੇ ਨਾ ਸਿੰਪਲ ਕੰਧ ਚਾਹੀਦੀ ਆ, ਬਿਲਕੁਲ ਸਿੰਪਲ ਚਾਹੀਦੀ ਆ, ਕਹਿੰਦੇ ਤਾਂ ਕਿਤੇ ਜਾ ਕੇ ਵਾਲਪੇਪਰ ਵਧੀਆ ਲੱਗਦਾ ਏ। ਚਲੋ ਜੀ, ਮੈਂ ਤੇ ਰੇਖਾ ਨੇ ਨਾ ਹੁਣ ਥੋੜੀ ਜਿਹੀ ਸਮਾਨ ਦੀ ਕਰੀਏ ਸੈਟਿੰਗ। ਦੇ ਆਹ ਜਿਹੜੇ ਨੇ ਕਾਰਨਰ ਤੇ ਨਾ ਫੁੱਲ ਰੱਖਣ ਵਾਸਤੇ ਸ਼ੀਸ਼ੇ ਲਾਏ ਹੋਏ ਤੇ ਨਾ ਉਹਨਾਂ ਨੇ ਤਾਰਤੇ ਤੇ ਤੇ ਮੈਂ ਤੇ ਰੇਖਾ ਨੇ ਨਾ ਹੁਣ ਇਹਨਾਂ ਨੂੰ ਪੇਚ ਪੂਸ ਜੇ ਕਸੇ ਆ। ਮੈਂ ਕਿਹਾ ਚਲੋ ਕੱਲ ਨੂੰ ਨਾ ਫਲਾਵਰ ਰੱਖ ਦਾਂਗੇ ਉੱਪਰ, ਤੇ ਕੱਲ ਨੂੰ ਇਹਦੇ ਪਰ ਨਾ ਪੋਚਾ ਪੋਚਾ ਲਾ ਕੇ ਨਾ ਫੇਰ ਇਹਨਾਂ ਦੀ ਸੈਟਿੰਗ ਕਰਾਂਗੇ। ਤੇ ਹੁਣ ਤਾਂ ਬੁਰਾ ਹਾਲ ਹੋਇਆ ਪਿਆ ਦੇਖੋ ਜੀ। ਦੇਖੋ ਜੀ, ਆਪਾਂ ਨੇ ਨਾ ਬਾਥਰੂਮ ਦੇ ਵਿੱਚ ਨਾ ਇਸ ਤਰ੍ਹਾਂ ਦਾ ਵਾਲਪੇਪਰ ਲਵਾਇਆ ਹੈ ਤੇ ਹੇਠਾਂ ਲੱਗੀਆਂ ਹੋਈਆਂ ਨੇ ਸਾਡੇ ਟਾਈਲਾਂ ਲੱਗੀਆਂ ਹੋਈਆਂ ਨੇ ਤੇ ਬਹੁਤ ਵਧੀਆ ਕਲਰ ਲੱਗਿਆ ਸਾਨੂੰ, ਗੂੜਾ ਰੰਗ ਦਾ ਹੀ ਅਸੀਂ ਵਾਲਪੇਪਰ ਲੈ ਕੇ ਆਏ ਹਾਂ ਖਰੀਦ ਕੇ। ਦੇਖੋ ਜੀ, ਇਸ ਤਰ੍ਹਾਂ ਦੀ ਦੀਵਾਰ ਲੱਗਦੀ ਹੈ ਤੇ ਚਾਰੇ ਪਾਸੇ ਨਾ ਜੇ ਤੁਹਾਡੇ ਬਾਥਰੂਮ ਦੇ ਵਿੱਚ ਵੀ ਸਲਾਬ ਆਈ ਹੋਈ ਹੈ ਨਾ, ਤੁਸੀਂ ਇਸ ਇਸ ਤਰ੍ਹਾਂ ਦਾ ਲਿਆ ਕੇ ਨਾ ਵਾਲਪੇਪਰ ਲਾ ਸਕਦੇ ਆ ਤੇ ਬਹੁਤ ਜ਼ਿਆਦਾ ਸਫਾਈ ਹੋ ਜਾਂਦੀ ਆ। ਦੇਖੋ ਕਿੰਨਾ ਵਧੀਆ ਲੱਗਦਾ ਹੈ। ਉਹ ਕਹਿੰਦੇ ਜੇ ਗੰਦਾ ਹੋ ਜਾਵੇ ਨਾ ਤੇ ਉੱਪਰ ਤੁਸੀਂ ਨਾ ਗਿੱਲਾ ਕੱਪੜਾ ਸਰਫ ਵਾਲਾ ਫੇਰ ਕੇ ਨਾ ਫੇਰ ਤੁਸੀਂ ਸੁੱਕਾ ਕੱਪੜਾ ਫੇਰ ਸਕਦੇ ਆ ਤੇ ਬਹੁਤ ਜ਼ਿਆਦਾ ਨਾ ਸ਼ਾਈਨਿੰਗ ਜੀ ਰਹਿੰਦੀ ਹੈ। ਚਲੋ ਜੀ, ਇਹ ਤਾਂ ਆਪਣਾ ਬਾਥਰੂਮ ਤੇ ਅਸੀਂ ਨਾ ਦੋ ਬਾਥਰੂਮ ਤਿਆਰ ਕਰਵਾਏ, ਉਹ ਵੀ ਦਿਖਾਉਂਦੇ ਆਪਾਂ ਤੁਹਾਨੂੰ।